ਅੱਡ ਕਰਨਾ ਜੀ ਤੈਨੂੰ ਅੱਡ ਕਰਨਾ, ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਅੱਡ ਕਰਨਾ ਜੀ ਤੈਨੂੰ ਅੱਡ ਕਰਨਾ, ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਕੋਰਾ ਕੁੱਜਾ ਦੇਵਾਂਗੇ, ਸਹੁਰਾ ਬੁੱਢਾ ਦੇਵਾਂਗੇ ਜੀ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਅੱਡ ਕਰਨਾ ਜੀ ਤੈਨੂੰ ਅੱਡ ਕਰਨਾ, ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਘੱਗਰੀ ਪਾਟੀ ਦੇਵਾਂਗੇ, ਸੱਸ ਲੜਾਕੀ ਦੇਵਾਂਗੇ, ਤੈਨੂੰ ਅੱਡ ਕਰਨਾ ਜੀ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਅੱਡ ਕਰਨਾ ਜੀ ਤੈਨੂੰ ਅੱਡ ਕਰਨਾ, ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਸੁੱਕੀ ਫੱਟੀ ਦੇਵਾਂਗੇ, ਜਠਾਣੀ ਲੜਾਕੀ ਦੇਵਾਂਗੇ, ਸੁੱਕੀ ਫੱਟੀ ਦੇਵਾਂਗੇ, ਜਠਾਣੀ ਕਪੱਤੀ ਦੇਵਾਂਗੇ, ਤੈਨੂੰ ਅੱਡ ਕਰਨਾ ਜੀ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਛੱਜ ਪੁਰਾਣਾ ਦੇਵਾਂਗੇ, ਦਿਓਰ ਨਿਆਣਾ ਦੇਵਾਂਗੇ, ਛੱਜ ਪੁਰਾਣਾ ਦੇਵਾਂਗੇ, ਦਿਓਰ ਨਿਆਣਾ ਦੇਵਾਂਗੇ, ਤੈਨੂੰ ਅੱਡ ਕਰਨਾ ਜੀ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਟੁੱਟੀ ਹਾਰੀ ਦੇਵਾਂਗੇ ਜੀ, ਨਣਦ ਕੁਆਰੀ ਦੇਵਾਂਗੇ, ਟੁੱਟੀ ਹਾਰੀ ਦੇਵਾਂਗੇ ਨੀ, ਨਣਦ ਕੁਆਰੀ ਦੇਵਾਂਗੇ, ਤੈਨੂੰ ਅੱਡ ਕਰਨਾ ਜੀ, ਤੈਨੂੰ ਅੱਡ ਕਰਨਾ। ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ। ਨਾ ਤੂੰ ਗੱਲ ਕਿਸੇ ਦੀ ਮੰਨੇ, ਵਿਹਲੀ ਬੈਠੀ ਮੰਜੀ ਭੰਨੇ, ਤੈਨੂੰ ਅੱਡ ਕਰਨਾ। ਅੱਡ ਕਰਨਾ ਜੀ ਤੈਨੂੰ ਅੱਡ ਕਰਨਾ, ਅੱਡ ਕਾਹਤੋਂ ਕਰਨਾ ਜੀ, ਅੱਡ ਕਾਹਤੋਂ ਕਰਨਾ।